ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ। ਦੋ ਗੱਭਣਾਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਠਾਕ ਜੀ?
ਚਲੋ ਵਧੀਆ ਚਾਹੀਦਾ, ਸਭ ਵਧੀਆ ਜੀ।
ਅੱਜ ਠੰਡਾ ਜਿਹਾ ਮੌਸਮ ਹੁੰਦਾ।
ਆਹੋ ਚਲੋ ਫਰਕ ਹੈ ਥੋੜਾ ਜਿਹਾ ਅੱਗੇ ਨੂੰ।
ਹਾਂਜੀ ਹਾਂਜੀ।
ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਤੇ ਹਰਪ੍ਰੀਤ ਜੀ, ਗੁਰੂ ਰਾਮਦਾਸ ਦੀ ਕਿਰਪਾ ਤੋਂ ਬਾਅਦ ਹੀ ਬੜਾ ਮਾਲ ਵੇਚਤਾ ਜੀ।
ਅੱਛਾ।
ਜਿੱਦਾਂ ਮੰਨ ਲਓ ਅੱਜ ਆਹ ਗਾਵਾਂ ਦੀ ਵੀਡੀਓ ਪੈ ਗਈ, ਵੀਰ ਭਰਾ ਦੋਹਰੇ ਵੀਡੀਓ ਪੈਣ ਨਹੀਂ ਦਿੰਦੇ ਤੇ ਸਿੱਧਾ ਡੰਗਰ ਲਿਆ ਕੇ ਤੁਹਾਨੂੰ ਸਿੱਧਾ ਹੀ ਦੇ ਦਿਓ।
ਹਾਂਜੀ। ਅੱਛਾ।
ਪਰ ਸਾਡੇ ਫਿਰ ਦੂਜੇ ਗਾਹਕ ਨਾਰਾਜ਼ ਹੁੰਦੇ ਆ, ਨਾਲੇ ਤੁਹਾਡੇ ਦਰਸ਼ਨ ਨਹੀਂ ਹੁੰਦੇ।
ਠੀਕ ਠੀਕ।
ਅਸੀਂ ਕਿਹਾ ਵੀ ਜੇ ਏਦਾਂ ਲੈਣਾ ਲੈ ਲਓ, ਨਹੀਂ ਤੇ ਤੁਹਾਡੀ ਮਰਜ਼ੀ ਹੈ।
ਆਹੋ ਚਲੋ ਇਸ ਤਰ੍ਹਾਂ ਨਾਲੇ ਪ੍ਰੇਮ ਪਿਆਰ ਬਣਿਆ ਰਹਿੰਦਾ ਵਾ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਹੋਰ ਗਾਮੇ ਭਾਈ ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ, ਵਧੀਆ ਵਧੀਆ।
ਅੱਜ ਬੜੀ ਮਗਰ ਜਾ ਕੇ ਖਲੋਤੇ ਜੇ।
ਨਹੀਂ ਬਸ ਇਹ ਗੱਲ ਕਰਨ ਮੈਂ ਚਲ ਇਹ ਕਰ ਲਈ।
ਠੀਕ ਠੀਕ ਆ।
ਹਾਂਜੀ, ਹੋਰ ਠੀਕ ਠਾਕ ਜੋ?
ਵਧੀਆ ਵਧੀਆ।
ਵਧੀਆ ਵਧੀਆ।
ਤੁਹਾਡੀ ਸਾਹੀਵਾਲ ਵਾਲੀ ਗੱਲ ਬੜੀ ਮਸ਼ਹੂਰ ਹੋਣ ਦੀ ਸਾਰੇ ਕਿਤੇ।
ਸਾਹੀਵਾਲਾ ਜੋੜਾ ਲਿਆਂਦਾ ਸੀ ਇਹਨੇ, ਤੇ ਜੋੜਾ ਹੀ ਤੁਹਾਨੂੰ ਦੱਸਿਆ ਸੀ ਵੀ ਇੱਕ ਤਾਂ ਇੱਥੇ ਆ ਗਏ, ਇੱਕ ਵੀਰ ਹੀ ਕੱਥੂ ਨੰਗਲ ਦਾ।
ਅੱਛਾ। ਅੱਛਾ।
ਪਹਿਲੀ ਵੀਡੀਓ ਨਹੀਂ ਪਾਈ, ਪਹਿਲੀ ਵੀਡੀਓ ਪਹਿਲੀ ਸਭ ਤੋਂ ਪਾਈ ਸਾਹੀਵਾਲ ਦੀ।
ਹਾਂਜੀ।
ਉਹਨੇ ਵੀ ਇਹਨੇ ਨੰਬਰ ਮੇਰਾ ਨੋਟ ਕਰਕੇ ਰੱਖਿਆ ਹੈ। ਉਹ ਕਹਿੰਦਾ ਵੀ ਜਦੋਂ ਮੇਰੇ ਕੋਲ ਸਾਹੀਵਾਲ ਗਾਂ ਮੈਨੂੰ ਜ਼ਰੂਰ ਦਿਓ।
ਅੱਛਾ। ਠੀਕ ਆ।
ਫਿਰ ਉਹਨੂੰ ਵੀਰ ਨੂੰ ਦਿੱਤੀ ਸੀ, ਜੋੜਾ ਲਿਆਂਦਾ ਸੀ ਇਹਨੇ।
ਠੀਕ ਆ। ਤੇ ਬਾਕੀ ਉਹ ਇਹ ਆ ਕਿ ਜਿਹੜਾ ਤੁਸੀਂ ਕਹਿੰਦੇ ਕਿ ਸਾਹੀਵਾਲ ਗਾਵਾਂ ਉਧਰੋਂ ਲੱਭ ਕੇ ਲਿਆਉਂਦੇ ਆ, ਉਹ ਸਾਰੇ ਵੀਰ ਬੜਾ ਪਿਆਰ ਕਰਦੇ ਉਹ ਗੱਲ ਨੂੰ।
ਹਾਂ, ਹਾਂਜੀ ਹਾਂਜੀ। ਨਹੀਂ, ਸਾਹੀਵਾਲ ਨੂੰ ਵੈਸੇ ਬੜਾ ਲੋਕ ਪਿਆਰ ਕਰਦੇ ਆ, ਹੁਣ ਵੀ ਫੋਨ ਆਉਂਦੇ ਆ ਸਾਹੀਵਾਲਾਂ ਦੇ ਕਿ ਸਾਹੀਵਾਲ ਦੇ ਵੀਰ, ਪਰ ਸਾਹੀਵਾਲ ਲੱਭਦੀ ਬੜੀ ਰੁਪਈ ਘੱਟ ਆ, ਬਹੁਤ ਘੱਟ ਜੇ ਲੱਭਦੀ ਤੇ ਗਰਮ ਠੰਡੀ ਲੱਭਦੀ ਆ।
ਠੀਕ ਆ। ਠੀਕ ਠੀਕ ਆ। ਤੇ ਕਰੀਏ ਫਿਰ ਸ਼ੁਰੂ ਵੀਰ ਜੀ ਫਿਰ।
ਹਾਂਜੀ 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 ਭਾਈ।
ਨਾਮ ਇੱਕ ਵਾਰੀ ਦੱਸ ਦਿਓ ਆਪਣਾ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਥੋਬਾ, ਨਾਮ ਮੰਗੂ ਵੀ, ਜਿਹਨੂੰ ਮਰਜ਼ੀ ਪੁੱਛ ਲਿਓ।
ਹਾਂਜੀ। ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
8567614511।
ਠੀਕ ਹੈ।
ਹੂੰ।
ਪਹਿਲਾਂ ਗੱਭਣੇ ਦਿਖਾ ਦਈਏ ਫਿਰ।
ਹਾਂਜੀ ਹਾਂਜੀ ਭਾਈ।
ਕਿੰਨਾ ਕੁ ਲੈ ਜੂ ਟਾਈਮ ਇਹ?
ਹਰਪ੍ਰੀਤ ਜੀ, ਵੱਛੀ ਦੇ ਬਿਲਕੁਲ ਤਿਆਰ ਬਰ ਤਿਆਰ ਹੀ ਖਲੋਤੀ ਹੈ।
ਤਿਆਰ ਹੀ ਆ ਵੈਸੇ, ਵੱਟ ਵੁੱਟ ਕੱਢ ਗਈ ਆ ਸਾਰੇ।
ਇੱਕ ਅੱਧਾ ਦਿਨ ਭਾਵੇਂ ਲੈ ਜੇ, ਵੱਛੀ ਵੱਛੀ ਕਿਸੇ ਕੋਲੋਂ ਖੁੰਝੀ ਨਹੀਂ ਜੇ।
ਹਾਂਜੀ ਹਾਂਜੀ। ਬਾਕੀ ਹਵਾਨੇ ਪੱਖੋਂ ਵੇਖੀਏ ਤੇ ਤਿਆਰ ਹੈ, ਜੇ ਉੱਪਰ ਪੁੜਿਆਂ ਵੱਲ ਵੇਖੀਏ ਤੇ ਜੇ ਫਿਰ ਦਿਨ ਲੈ ਜਾਊਗੀ।
ਦੁੱਧ ਵੱਛੀ ਚੰਗਾ ਚਵਾਊਗੀ ਹਰਪ੍ਰੀਤ ਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਜੇ ਇਹਦੇ ਕੋਲ ਸੇਵਾ ਵਾਲਾ ਵੀਰ ਲੈ ਜੇ, ਫਾਰਮ ਵਾਲਾ, ਫਿਰ ਤੇ 25 ਕਿਲੋ ਚਵਾਊਗੀ, ਆਮ ਸੇਵਾ ਤੇ 20-22 ਕਿਲੋ ਚਵਾਊਗੀ।
ਹਾਂਜੀ। ਠੀਕ ਆ, ਮਤਲਬ ਵੀ ਬਾਹਰ ਚੱਲੀ ਜਾਊਗੀ।
ਹਾਂ, ਰੰਗ ਬਾਜ ਅੱਛੀ ਹੈ, ਬਰੀਕ ਅੱਛੀ।
ਵੱਛੀ ਹਰਪ੍ਰੀਤ ਜੀ ਕੀ ਦੱਸੀਏ ਤੁਹਾਨੂੰ, ਇਦਾਂ ਦਾ ਮਾਲ ਮਿਲਦਾ ਹੀ ਬਹੁਤ ਘੱਟ ਆ।
ਤੋਰ ਦੋ ਫਿਰ। ਬਾਕੀ ਹੈਗੀ ਵੀ ਗਰਮੀਆਂ 'ਚ ਚੋਣ ਵਾਲੀ ਆ, ਕਰੋਸ 'ਚ।
ਹਾਂਜੀ ਹਾਂਜੀ। ਤੋਰ ਦੇ ਕੋਈ ਨਹੀਂ।
ਥੱਲਿਓਂ ਚੰਗੀ ਤਿਆਰ ਹੋਈ ਆ।
ਘੁਮਾ ਦੇ। ਬਾਕੀ ਖਾ ਨਹੀਂ ਠੰਡੀ ਵੇ ਹਰਪ੍ਰੀਤ ਜੀ।
ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਆਵੇ ਆਵੇ ਦੱਬਣੀ ਆ, ਵੇਖ ਲਓ।
ਠੀਕ ਹੈ ਜੀ। ਹਾਂ, ਦੇ ਸਕਦੇ ਭਾਵੇਂ ਗੱਬਨ ਦੀਆਂ ਧਾਰਾਂ ਮਾਰ ਲਓ ਇਸ ਤਰ੍ਹਾਂ ਹੀ।
ਆ ਵੇਖ ਲਓ। ਆ
ਆਹ ਲੱਤ ਪਿੱਛੇ ਕਰਿਓ ਥੋੜੀ ਜਿਹੀ ਇਹਦੀ।
ਲਓ।
ਆਹ ਦੇਖ ਸਕਦੇ ਜੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਪੋਲਾ ਚਵਾ ਜੇ ਵਛੀ 2-4 ਦਿਨ ਲੈ ਜੂਗੇ।
ਠੀਕ, ਅਜੇ ਆਹ ਦੇਖ ਸਕਦੇ ਪੂਰਾ ਸੰਘਣਾ ਬੋਲਾ ਹੀ ਆ ਹੱਲੇ ਜਿਹੜਾ, ਅਜੇ ਦਿਨ ਲੈ ਜਾਣੇ ਇਹਨੇ।
ਆ ਆ ਆ ਨਾ ਹਰਪ੍ਰੀਤ ਜੀ, ਭਲ ਪੈ ਗਈ ਜੇ ਵਛੀ, ਸੂ ਕੇ ਮਾੜੀ ਮੋਟੀ ਭਾਵੇਂ ਹੋਰ ਵੀ ਪਾਵੇ, ਸੂ ਕੇ ਲੱਥ ਜੇਗੀ।
ਠੀਕ ਹੈ, ਠੀਕ ਹੈ, ਚਲੋ ਲੈ ਜਾ।
ਹਾਂਜੀ, ਪਰ ਵਛੀ ਦਾ ਪਿੱਠ ਪੂੜਾ ਬੜਾ ਚੌੜਾ ਜੀ,
ਬੜੇ ਸ਼ਾਂਤ ਜੀ ਆ ਜਿਹੜੀ ਇਹ।
ਨਗੀਨਾ ਹੀ ਏ।
ਤੇ ਇਹਦਾ ਫਿਰ ਕੀ ਮੁੱਲ ਰੱਖਣਾ ਵੀਰ ਜੀ?
ਹਰਪ੍ਰੀਤ ਜੀ, ਇਹ ਵੀ ਵਛੀ ਕੋ ਮਾਲਕ ਦੀ ਕਿਰਪਾ ਨਾਲ ਚੱਡਾ ਲੈ ਕੇ ਤੁਰਿਆ ਨਹੀਂ ਜਾਣ ਡਿਆ।
ਹਾਂਜੀ
ਮਾਲਕ ਦੀ ਕਿਰਪਾ ਨਾਲ ਵਛੀ ਕੋ ਚੱਡਾ ਲੈ ਕੇ ਤੁਰਿਆ ਨਹੀਂ ਜਾਣ ਡਿਆ, ਤੇ ਸੂੰਦਿਆਂ ਸੂੰਦਿਆਂ ਵਛੀ ਹੋਰ ਮੈਦਾਨ ਬੰਨ ਦੇਗੀ।
ਹਾਂਜੀ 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 ਹਾਂਜੀ।
ਦੁੱਧ ਵੱਲੋਂ ਤੇ ਚੱਡੇ ਵੱਲੋਂ ਨਹੀਂ ਕੋਈ ਕਮੀ ਵਛੀ ਦੇ ਵਿੱਚ।
ਠੀਕ ਆ।
ਮੁੱਲ ਤੇ ਹਰਪ੍ਰੀਤ ਜੀ ਆਪਾਂ ਤੁਹਾਨੂੰ ਪਤਾ ਮਾਲ ਸਾਡੇ ਕੋਲ ਖੜਦੇ ਵੇਚਣ ਵਾਲੇ ਬੰਦੇ, ਭਾਵੇਂ 80 ਕਰ ਲਈਏ, 75 ਕਰ ਲਈਏ, ਵਛੀ ਵੇਚਦੀ ਆ।
ਹਾਂਜੀ ਹਾਂਜੀ।
ਕੋਈ 80 ਨਹੀਂ, ਕੋਈ 75 ਨਹੀਂ, ਮੁੱਲ 60,000 ਰੁਪਈਆ ਜੀ।
60,000 ਆ।
ਹਾਂਜੀ, 3000 ਛੱਡਾਂਗੇ।
ਵਿੱਚੋਂ ਕਰਨਾ ਕੋਈ ਮਾਨਤਾ? ਅੱਛਾ, ਬਾਕੀ ਮੌਕੇ ਤੇ ਹੋਰ ਕਰ ਦੇ।
ਹਾਂਜੀ, ਵੀਰ ਹੁਣੀ ਕਰ ਦਿੰਦੇ ਆ।
ਗਾਮੇ ਭਾਈ ਆਪ ਹੀ ਜੱਸ ਨੂੰ ਕਰਦਾ ਫਿਰ।
ਪੂਰੇ 50 ਦੀ ਦੇ ਦਾਂ।
ਅੱਛਾ, 50,000 ਦੀ ਪੂਰੇ ਦੀ।
ਉਹ ਫੋਨ ਲਾਵੇ, ਉਹ ਚ ਮਾਨਤਾਨ ਕਰਦਾ।
ਅੱਛਾ, ਠੀਕ ਆ।
17 18 ਲੀਟਰ ਵੱਛੀ ਜਾਓ, ਵੇਖੋ ਡਿਜ਼ਾਈਨ ਵੇਖੋ।
ਤੇ ਆ ਜਿਹੜੀ ਹੁਣ 2 ਨੰਬਰ ਤੇ ਆ, ਇਹ ਕਿੰਨੇ ਕੁ ਦਿਨ ਲੈ ਜਾਊਗੀ? ਇਹ ਕਿੰਨੇ ਕੁ ਦਿਨ?
ਇਹ ਹਰਪ੍ਰੀਤ ਜੀ ਦਿਨ ਲੈ ਜੂਗੀ 10 ਜੀ।
ਅੱਛਾ।
ਇਹਦੇ ਕੋਲ ਅੱਜ ਦਾ ਮੁੱਲ ਲਾਵਾਂਗੇ ਇਹਦਾ, ਅੱਜ ਦਾ ਮੁੱਲ ਵੱਛੀ ਵੇਚ ਦਾਂਗੇ 50 ਦੀ, ਅੱਜ ਦਾਂਗੇ 40 ਦੀ, ਉਹ ਚੋਂ ਵੀ ਤੁਹਾਨੂੰ 5000 ਰੁਪਇਆ ਛੋਟ ਕਰ ਦਾਂਗੇ।
ਹਾਂਜੀ। ਅੱਛਾ ਅੱਛਾ ਅੱਛਾ।
ਯੈਸ ਨੋ ਵੱਛੀ 35,000 ਦੀ ਹੋ ਜੂਗੀ। ਥੱਲਿਓਂ ਵੇਖੋ ਤੁਸੀਂ,
35,000 ਦੀ ਜਿਹੜੀ ਇਹ ਵੀ ਕਹਿੰਦੇ ਦੇ ਦੇਣੀ ਆ।
ਪਰ ਥੱਲਿਓਂ ਵੇਖੋ ਤੁਸੀਂ,
ਥਣ ਦੇਖ ਸਕਦੇ, ਖੋਲੋ ਫਿਰ ਤੋਰ ਦਈਏ।
ਵੇਖੋ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਭਾਜੀ 20 ਕਿਲੋ ਦੁੱਧ ਚੋਏ ਕੱਦ ਵਜਨ ਬੜਾ ਵੱਛੀਆਂ ਦਾ ਹਰਪ੍ਰੀਤ ਜੀ।
ਅੱਛਾ। ਕੱਦ ਕਾਠ ਪੱਖੋਂ ਚੰਗੀ ਆ ਤੇ ਹੈਗੀ ਵੀ ਜਰਸੀ ਕ੍ਰੋਸ ਹੀ ਆ ਇਹ ਵੀ।
ਹਾਂਜੀ,
ਕੱਦ ਕਾਠ ਪੱਖੋਂ ਜਵਾਨ ਆ ਜਿਹੜੀ।
ਚਲੋ ਥੱਲਿਓਂ ਵੇਖੋ ਹਰਪ੍ਰੀਤ ਜੀ, ਆਮ ਗਾਈਆਂ ਨਾਲੋਂ ਜ਼ਿਆਦਾ ਬਣ ਗਈ ਜੇ।
ਹਾਂਜੀ ਹਾਂਜੀ।
ਲੈ ਆ ਵੀ।
ਲੈ ਜਾ।
ਲਾ ਮੜੀ। ਇਹ ਵੀ ਹਰਪ੍ਰੀਤ ਜੀ ਆ ਵੇਖੋ, ਠੰਡ ਆ ਵੇ,
ਇਹ ਵੀ ਠੰਡੀ ਧੀਰੀ ਇਸ ਤਰ੍ਹਾਂ ਹੀ। ਹਾਂ, ਦੇਖ ਸਕਦੇ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ।
ਆ ਵੇ ਲੰਮਾ ਥਣ, ਠੰਡੀ ਧੀਰੀ।
ਲੈ ਜਾਓ ਜੀ, ਮਿਲਕ ਮੈਨੂੰ ਵੀ ਚੰਗੀ ਲੱਗੀ।
ਤੇ ਹੁਣ ਦੋ ਬੱਚੇ ਤੋਂ ਬਿਨਾਂ ਆ ਗਈਆਂ ਫਿਰ।
ਹੂੰ ਹੂੰ
ਤੇ ਕਿੰਨਾ ਦੁੱਧ ਇਹਦੇ ਕੋਲ ਡੱਬੀ ਕੋਲ?
ਇਹਦੇ ਘਰ ਜੀ ਦੁੱਧ ਪਹਿਲਾਂ 10 ਕਿਲੋ, ਹੁਣ ਪੱਠੇ ਪੈਣ ਦੇ ਦੁੱਧ ਹੋ ਗਿਆ 12 ਲੀਟਰ ਇਹਦੇ ਕੋਲ।
ਅੱਛਾ,
ਮੁੱਲ ਇਹਦਾ 25,000 ਰੁਪਇਆ, 3000 ਛੋਟ ਕਰ ਦਾਂਗੇ, 22,000 ਦੀ ਦੇ ਦਾਂਗੇ।
22,000 ਦੀ ਦੇ ਦੋਗੇ। ਤੇ ਦੁੱਧ 12 ਲੀਟਰ ਪੱਕਾ ਹੈਗਾ ਵਾ।
ਹਾਂਜੀ ਹਾਂਜੀ ਵੀਰ ਜੀ, ਦੋ ਟਾਈਮ ਆਣ ਕੇ ਤਸੱਲੀ ਕੋ ਵੀਰ ਭਰਾ ਕਰੇ, ਜਿਹੜੀ ਗੱਭਣੇ ਨੂੰ ਪਾਸ ਕਰਕੇ ਖੜੇ।
ਤੇ ਥਣ ਇਹਦੇ?
ਥਣ ਵੀਰ ਜੀ ਇੱਕ ਦਾ ਹਨੀ ਜੀ।
ਇੱਕ ਨਹੀਂ ਥਣ ਚੱਲਦਾ, ਤਿੰਨ ਹੀ ਥਣ ਚੱਲਦੇ ਆ ਜਿਹੜੇ ਇਹਦੇ।
ਹਾਂਜੀ ਵੀਰ ਜੀ,
ਲੈ ਜਾ।
ਇਹ ਤੁਸੀਂ ਇੱਕ ਵਾਰੀ ਵੇਖ ਲਓ, ਇੱਕ ਵਾਰੀ ਝਾਤੀ ਮਾਰ ਲਓ, ਮੈਂ ਨਹੀਂ ਜੇ ਮਾਰੀ ਅਜੇ। ਉਹ ਮੈਂ ਵੀਰ ਜੀ ਗਿਆ ਹੀ ਨਹੀਂ ਉੱਥੇ, ਮੈਂ ਤਾਂ ਇਦਾਂ ਹੀ ਲੈ ਲਈਆਂ ਜੇ।
ਬਾਕੀ ਸੋਹਣੇ ਰੰਗ ਰੂਪ ਦੀ ਆ।
ਉਹ ਜਿੱਥੋਂ ਟਰੈਕਟਰ ਨਹੀਂ ਪਿੰਡ ਉਹ ਬਾਹਰ ਬਾਹਰ ਡੇਰੇ ਤੇ ਗਾਮੇ ਉਹਨਾਂ ਕੋਲ, ਜਿੱਥੇ ਟਰੈਕਟਰ ਸੀ 265 ਬਾਹਰ ਬਾਹਰ ਡੇਰੇ ਤੇ ਲਾਹੌਰੀਏ ਆ, ਉੱਥੇ ਹੀ ਹੈ।
ਆਜੋ ਲੈ ਆਓ ਜੀ।
ਹਾਂਜੀ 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 ਹਾਂਜੀ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਇੱਕ ਆ ਜਰਸੀ, ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਹਾਂਜੀ ਹਾਂਜੀ ਭਾਜੀ। ਇਹਦੇ ਕੋਲ ਜੀ ਅੱਜ ਤੇ 8 ਕਿਲੋ ਦੁੱਧ ਜੀ, ਜੇ 2-4 ਦਿਨ ਰਹਿ ਗਈ ਦੁੱਧ 10 ਕਿਲੋ ਕਰਾਂਗੇ।
ਅੱਛਾ
ਸਵੇਰੇ ਆਈ ਜੇ ਗਾਂ, ਅੱਜ ਹੀ ਆਈ ਜੇ।
ਅੱਛਾ, ਅੱਜ ਹੀ ਆਈ ਆ ਇਹ। ਠੀਕ ਹੈ, ਤੋਰੋ ਹਾਂ ਫਿਰ ਇਹਨਾਂ ਵੀ ਇੱਕ।
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਗਾਂ ਦੀ ਪਾਸ ਕਰਾਉਂਦਾ ਸੀ ਵੀਰ ਆ ਜੀ, ਮੈਂ 2 ਮਿੰਟ ਲਾਉਂਦਾ ਜੀ। ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਜਾਓ, ਤੁਸੀਂ ਲੈ ਆ।
ਲੈ ਜਾਓ ਜੀ,
ਇਹ ਵੀ ਹਰਪ੍ਰੀਤ ਜੀ ਠੰਡੀ ਠੁੰਡੀ ਜੀ ਲਾ ਕੋਈ
ਲੈ ਜਾਓ ਜੀ।
ਮਹੀਨਾ ਕੁ ਹੋਇਆ ਸੂਈ ਨਾਲ, ਲਾਲੇ ਵੀ ਅਜੇ ਮਾਰਨ ਡਈ ਜੀ।
ਬੋਲੀ ਜਾਪਦੀ ਹੈ,
ਹਾਂ ਬੋਲ।
ਬੋਲੀ ਲਾ ਲਓ।
ਹੇਠ ਚ ਆਈ ਆ ਜਿਹੜੀ, ਕੋਈ ਵੀ ਟੀਕਾ ਭਰਾ ਲੇ ਭਾਵੇਂ ਜਾ ਕੇ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ 15,000।
15,000 ਹੈ। ਗਾਮੇ ਭਾਜੀ ਛੱਡਣਾ ਕੁਛ 15 ਚ?
3000 ਮਾਨ ਤਾਨ ਕੇ 12,000 ਦਾ।
12,000 ਦੀ
8 ਲੀਟਰ ਦੁੱਧ, ਠੰਡੀ ਸੀ, ਚਵਾ ਕੇ ਦਾਂ।
ਚਵਾ ਕੇ ਦੋਗੇ 8 ਲੀਟਰ। ਠੀਕ ਹੈ ਜੀ, ਠੀਕ।
ਇੱਕ ਬੇਨਤੀ ਹਰਪ੍ਰੀਤ ਜੀ ਆਪਣੀ ਹੋਰ ਆ, ਅਸੀਂ ਤੁਹਾਡੇ ਦਿਲੋਂ ਧੰਨਵਾਦੀ ਹਾਂ ਇਸ ਗੱਲ ਦੇ।
ਹਾਂਜੀ ਹਾਂਜੀ ਹਾਂਜੀ
ਮਾਲ ਵਿਕ ਜਾਣਾ ਵਾ, ਰਹਿਣਾ ਨਹੀਂ ਹੈਗਾ, ਅੱਜ ਵਿਕ ਜੇ ਕੱਲ੍ਹ ਵਿਕ ਜੇ।
ਹਾਂਜੀ
ਹੱਥ ਜੋੜ ਕੇ ਵੀਰਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜਾ ਗੱਭਣ ਹੈ ਪਾਸ ਕਰਕੇ, ਜਿਹੜਾ ਸੋਇਆ ਚੋ ਕੇ।
ਹਾਂਜੀ ਹਾਂਜੀ ਹਾਂਜੀ
ਪਤਾ ਜਿਹੜਾ ਵਪਾਰੀ ਬੰਦਾ ਪੈਸੇ ਲਾ ਕੇ ਲਿਆਉਂਦਾ ਨਾ, ਅਸੀਂ ਉਹ ਲਾਤਾ 1.5-2 ਲੱਖ ਰੁਪਈਆ, ਅਸੀਂ ਤਸੱਲੀ ਕਰ ਲਈ ਆ, ਹੁਣ ਗਾੜੀ ਕੋਈ ਆਪਣੀ ਕਰਕੇ ਮੇਰਾ ਵੀਰ ਖੜੇ।
ਹਾਂਜੀ ਹਾਂਜੀ ਹਾਂਜੀ।
ਸਾਡਾ ਨੀ ਜੀ ਕਰਦਾ ਵੀ ਗਾਹਕ ਨੂੰ ਮਾੜਾ ਡੰਗਰ ਦਈਏ, ਨਾ ਸਾਡਾ ਜੀ ਕਰਦਾ ਵੀ ਅਸੀਂ ਮਾੜਾ ਲਈਏ।
ਠੀਕ ਹੈ। ਹਾਂਜੀ ਹਾਂਜੀ
ਹੁਣ ਅੱਗੋਂ ਕਿਸੇ ਨੇ ਵੇਚ ਜਾ ਕੇ ਖੜਨਾ, ਅਸੀਂ ਵੇਚ ਜਾ ਕੇ ਲੈ ਆਏ ਆ, ਹੁਣ ਸਾਡੀ ਕਿਸਮਤ ਹੈ, ਗਾੜੀ ਕਿਸੇ ਦੀ ਕਿਸਮਤ ਹੈ, ਕਿਉਂਕਿ ਘਰਾਂ 'ਚੋਂ ਮਾਲ ਆਇਆ, ਘਰਾਂ 'ਚ ਹੀ ਜਾ ਕੇ ਵਸਣਾ ਜੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਮੇਰਾ ਵੀਰ ਇੰਨੀ ਬੇਨਤੀ ਹੋ ਰਿਹਾ, ਆਪਣਾ ਮਾਰਜਨ ਬੜਾ, ਰੇਟ ਘੱਟ ਜੇ, ਇਸ ਗੱਲ ਦਾ ਤੁਹਾਨੂੰ ਵੀ ਪਤਾ ਵਾ।
ਹਾਂਜੀ ਹਾਂਜੀ।
ਆਪਾਂ ਨੂੰ ਮੇਰਾ ਵੀਰ ਕੋਈ ਫੋਨ ਲਾ ਕੇ ਵੀ ਕਹਿੰਦਾ 5 ਮਿੰਟ ਰੁਕ ਜਾਓ, ਕੋਈ 10 ਮਿੰਟ ਰੁਕ ਜਾਓ।
ਅੱਛਾ।
ਫਿਰ ਦੂਜੇ ਵੀਰ ਵੀ ਨਾਰਾਜ਼ ਹੋ ਜਾਂਦੇ ਜਿਨ੍ਹਾਂ ਦੇ ਫੋਨ ਵਿੱਚ ਆਉਂਦੇ ਆ।
ਠੀਕ ਆ।
ਵੀਡੀਓ ਮੇਰਾ ਵੀਰ ਇੱਕ ਵਾਰੀ ਵੇਖ ਲੈ, ਦੋ ਵਾਰੀ ਵੇਖ ਲੈ, ਸਾਨੂੰ ਉਦੋਂ ਫੋਨ ਲਾਵੇ ਜਦੋਂ ਡੰਗਰ ਲੈਣਾ ਵਾ ਕਿਸੇ ਵੀਰ ਭਰਾ ਨੇ।
ਠੀਕ ਹੈ ਜੀ।
ਪਤਾ ਕਿ ਦੂਜਾ ਗਾਹਕ ਨਾਰਾਜ਼ ਹੁੰਦਾ। ਹੁਣ ਮੰਨ ਲਓ ਆਹ ਗਾਂ ਦੀ ਜਿਹਨੇ ਸਾਈ ਪਾਈ 1000 ਰੁਪਈਆ, ਠੀਕ ਹੈ, ਉਹ ਘੰਟਾ ਖਲੋ ਜਾਓ, ਦੋ ਖਲੋ ਜਾਓ, ਸਾਨੂੰ ਸ਼ਰਮ ਮਾਰ ਜਾਂਦੀ ਵੀ ਇੱਥੇ ਅਗਲਾ ਚਾਰ ਬੰਦਾ ਅੱਡੇ ਤੇ ਲੈ ਗਿਆ ਜੇ ਮੈਂ ਸਾਈ ਪਾਈ ਤੇ ਗਾਂ ਵੇਚਤੀ ਆ।
ਹਾਂਜੀ।
ਪਰ ਘਰਾਂ ਵਾਲੇ ਵੀਰ ਨਹੀਂ ਜੀ ਇਹ ਗੱਲ ਸਮਝਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਜਿਹਨੇ ਵੀ ਗਾਂ ਲੈਣੀ ਮੇਰਾ ਵੀਰ ਆਪਾਂ ਨੂੰ ਸਲਾਹ ਕਰਕੇ ਤੇ ਉਸੇ ਟਾਈਮ ਸਾਈ ਪਾਵੇ, ਆਪਣੀ ਤਸੱਲੀ।
ਠੀਕ ਹੈ ਵੀਰ ਜੀ। ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਹਰਪ੍ਰੀਤ ਜੀ ਆਹ ਵੱਛੀ ਦੇ ਬਹੁਤੀ ਚੰਗੀ ਯਾਰ।